ਨਹੀਂ ਕੁਛ।
ਜੇ ਗੁਲਾਬ ਆਖੂਗਾ ਰੈਪ ਵੀ ਕਰ ਲੈਂਦੇ ਆਪਾਂ।
ਰੈਪ ਕਰਕੇ ਦਿਖਾ ਫਿਰ।
ਹਾਂ ਯਾ ਯਾ ਸ਼ਿੰਜੂ ਬੂਸ਼ਾ ਸ਼ਿੰਜੂ ਯਾ ਗੁਲਾਬ ਤੂੰ ਬੈਠਾ ਦੇ ਯਾ ਯਾ।
ਯਾ।
ਕੰਮ ਤੀਗਾ ਬਾਈ ਪਹਿਲਾਂ ਆਪਣਾ ਕੱਪੜੇ ਦੇ ਦਾ, ਠੀਕ ਆ, ਜਦੋਂ ਆਪਾਂ ਜਨਮ ਲੈਤਾ ਹੈਗਾ।
ਅੱਛਾ। ਹੂੰ।
ਫਿਰ ਅੱਜ ਕੱਲ ਹੁਣ ਤੁਹਾਨੂੰ ਪਤਾ ਹੀ ਆ, ਇਧਰੋਂ ਨਹੀਂ ਵੇਲ ਮਿਲਦੀ ਜੋ ਤਾਂ ਪ੍ਰਮੋਸ਼ਨਾਂ ਚੱਲੀ ਜਾਂਦੀਆਂ ਨੇ ਕੰਟੀਨਿਊ ਚ, ਤੇ ਬਾਕੀ ਗੱਲ ਵੀਡੀਓ ਚੱਲੀ ਜਾਂਦੇ ਨੇ, ਆਪਣੇ ਪੇਜ ਬਣੇ ਹੋਏ ਨੇ।
ਹਾਂ, ਪ੍ਰਮੋਸ਼ਨ ਇੱਕ ਐਕਟਿੰਗ ਊਕਟਿੰਗ। ਲਓ ਵੀ ਮਿੱਤਰੋ, ਅੱਜ ਸਾਡੇ ਨਾਲ ਨੇ ਲਾਲਾ ਜੀ। ਇਹਨਾਂ ਦੇ ਬਾਰੇ ਦੱਸਣ ਦੀ ਤਾਂ ਲੋੜ ਨਹੀਂ, ਸਾਰੀ ਦੁਨੀਆ ਹੀ ਜਾਣਦੀ ਹੈਗੀ। ਹੋਰ ਲਾਲਾ ਜੀ, ਕੀ ਹਾਲ ਚਾਲ ਨੇ?
ਮੈਂ ਕਹਣਾ ਬਾਗੋ ਬਾਗ ਨਜ਼ਾਰੇ, ਇਹੋ ਜਿਹੇ ਨਜ਼ਾਰੇ ਰੱਬ ਹਰ ਇੱਕ ਨੂੰ ਦਵੇ।
ਪੂਰੇ ਘੈਂਟ ਨਜ਼ਾਰੇ ਨੇ। ਹਾਂ, ਹੈਂ ਦੇਖ ਅੱਜ ਤਾਂ ਹਾਂ ਮੋਟਰ ਤੇ ਬੈਠੇ ਆ, ਹੱਟੀ 'ਚ ਸਾਰਾ ਦਿਨ ਤੂੰ ਤੰਗ ਹੋਈ ਜਾਂਦਾ ਰਹਿਣਾ, ਬੈਠਾ ਇਹੋ ਜੀ ਹਵਾ ਲੈ ਲਿਆ ਕਰ, ਇਹੋ ਜੀ ਹਵਾ ਹੁਵਾ ਲੈ ਲਿਆ ਕਰ ਕੰਜਰ ਦਿਆ।
ਆ ਦੇਖੋ ਆ ਚੰਗੇ ਅੰਗੂਰ ਖਾਈਏ ਨੇ, ਚੰਗੇ ਦਰਖਤਾਂ ਦੀ ਸਾਹਮਣੇ ਬੈਠੇਂਗੇ। ਹੱਟ 'ਚ ਲਾਈਟ ਨਹੀਂ ਆਉਂਦੀ ਨਾਲੇ, ਇਹੋ ਜਿਹੀ ਹਵਾ ਤਾਂ ਤੇਰੇ ਕੋਲੇ ਆਉਣਾ ਹੁੰਦਾ ਮੋਟਰ ਤੇ।
ਹਾਂ, ਅੱਜ ਆਪਾਂ ਤੇਰੇ ਜੀਵਨ ਬਾਰੇ ਪੁੱਛਦੇ ਆਂ।
ਜੀਵਨ ਬਾਰੇ ਪੁੱਛ ਲਾ,
ਜੇ ਬਹੁਤ ਦਰਸ਼ਕਾਂ ਦੇ ਮੈਸੇਜ ਆਉਂਦੇ ਹੁੰਦੇ ਸੀ ਵੀ ਲਾਲਾ ਜੀ ਦੇ ਜੀਵਨ ਬਾਰੇ ਦੱਸੋ ਵੀ ਇਹ ਕੀ ਕਰਦੇ ਨੇ, ਕੀ ਸਿਸਟਮ ਨੇ, ਸਾਰਾ A to Z ਆਪਾਂ ਡਿਟੇਲ 'ਚ ਦੱਸ ਦਈਏ ਅੱਜ।
ਦੱਸ ਦੇ ਦੱਸ ਦਿੰਦੇ ਆ, ਆਪਣੇ ਚਾਹੁਣ ਵਾਲੇ ਖਾਤਰ ਤਾਂ ਆਪਾਂ ਬਣਿਆਂਗੇ।
ਹੈਂ? ਹਾਂ ਹਾਂ, ਚਾਹੁਣ ਵਾਲੇ ਖਾਤਰ ਤਾਂ ਬਣੇ ਨੇ।
ਹਾਂ, ਇਹਨਾਂ ਦੇ ਪਿਆਰ ਤਾਂ ਆਪਾਂ ਨੂੰ ਚਾਹੀਦਾ ਹੈਗਾ, ਇਸੇ ਇਹਨਾਂ ਦੇ ਪਿਆਰ ਦੇ ਭੁੱਖੇ ਆਪਾਂ।
ਹਾਂ
ਜੇ ਪਿਆਰ ਦੇਣਗੇ ਤਾਂ ਆਪਣਾ ਤੋਰੀ ਫੁਲਕਾ ਚੱਲੂਗਾ।
ਹਾਂ, ਫੇਰ ਹੀ ਤੋਰੀ ਫੁਲਕਾ ਚੱਲੂਗਾ।
ਹੈਂ, ਚੱਲਦੀ ਚੱਲਦੀ ਨਾਲੇ ਵੀਡੀਓ ਸ਼ੇਅਰ ਮਾਰੀ ਚੱਲੋ, ਨਾਲੇ ਕਮੈਂਟ ਮਾਰੀ ਚੱਲੋ।
ਹਾਂ, ਤੇ ਲਾਲਾ ਜੀ, ਪਹਿਲਾਂ ਤਾਂ ਮੈਨੂੰ ਐਂ ਦੱਸੋ ਵੀ ਆਪਣਾ ਜਿਹੜਾ ਕਿੱਤਾ ਵੀ ਉਹ ਕੀ ਕਿੱਤਾ ਆਪਣਾ, ਕੀ ਕਰਦੇ ਆ?
ਪੁੱਛ ਵੀ ਜੋ ਤਾਂ ਕੀ ਪੁੱਛਣਾ ਚਾਹੁੰਦਾ। ਕੰਮ ਤੀਗਾ ਬਾਈ ਪਹਿਲਾਂ ਆਪਣਾ ਕੱਪੜੇ ਲੀੜੇ ਦਾ, ਠੀਕ ਆ, ਜਦੋਂ ਆਪਾਂ ਜਨਮ ਲੈਤਾ ਹੈਗਾ।
ਅੱਛਾ। ਹੂੰ।
ਫਿਰ ਅੱਜ ਕੱਲ ਹੁਣ ਤੁਹਾਨੂੰ ਪਤਾ ਹੀ ਆ, ਇਧਰੋਂ ਨਹੀਂ ਵੇਲ ਮਿਲਦੀ ਜੋ ਤਾਂ ਪ੍ਰਮੋਸ਼ਨਾਂ ਚੱਲੀ ਜਾਂਦੀਆਂ ਨੇ ਕੰਟੀਨਿਊ ਚ, ਤੇ ਬਾਕੀ ਗੱਲ ਵੀਡੀਓ ਚੱਲੀ ਜਾਂਦੇ ਨੇ, ਆਪਣੇ ਪੇਜ ਬਣੇ ਹੋਏ ਨੇ।
ਹਾਂ ਹਾਂ, ਪ੍ਰਮੋਸ਼ਨ ਇੱਕ ਐਕਟਿੰਗ ਊਕਟਿੰਗ।
ਬਾਕੀ ਤੇਰੇ ਵਰਗੇ ਭਰਾ ਕੋਲੇ ਗੇੜਾ ਮਾਰ ਲਈਦਾ ਜਦੋਂ ਵਿਹਲੇ 'ਚ ਹੋ ਜਾਈਦਾ ਹੈਗਾ,
ਹਾਂ ਹਾਂ, ਐਕਟਿੰਗ ਊਕਟਿੰਗ ਮਤਲਬ ਵੀ ਇਹਦੇ ਨਾਲ ਘਰ ਦੀ ਆਈ ਚਲਾਈ ਜੀ ਚੱਲੀ ਹੈ।
ਆਈ ਚਲਾਈ ਚੱਲੀ ਜਾਂਦੀ ਹੈਗੀ।
ਹਾਂ ਹਾਂ।
ਬਾਕੀ ਹੁਣ ਰੰਗਲ ਮੰਗਲ ਲੱਗੇ ਪਏ ਨੇ ਪ੍ਰਮਾਤਮਾ ਦੀ ਕਿਰਪਾ ਨਾਲ। ਅੱਜ ਦੀ ਘੜੀ ਸਵੇਰ ਕਿਸੇ ਨੇ ਦੇਖਿਆ ਨਹੀਂ ਉਹ ਵੀ ਕਹੇ ਜਾਊਗਾ।
ਅੱਛਾ। ਹਾਂ, ਵੀ ਸਵੇਰ ਦਾ ਕੀ ਪਤਾ ਕਿਸੇ ਨੂੰ ਕੀ ਆ।
ਹਾਂ, ਵੱਡੇ ਵੱਡੇ ਫਲੌਪ ਹੋ ਜਾਂਦੇ ਨੇ, ਆਪਾਂ ਤਾਂ ਫੇਰ ਵੀ ਚੱਲ ਛੋਟੇ ਪੱਧਰ ਦੇ ਆਂਗੇ।
ਵੱਡੇ ਵੱਡੇ ਫਲਾਪ ਹੋ ਜਾਂਦੇ ਆ, ਪੇਜ ਪੂਜ ਉੱਡ ਜਾਂਦੇ ਆ, ਡਿਲੀਟ ਹੋ ਜਾਂਦੇ ਆ, ਸੌ ਕੁਛ ਹੋ ਜਾਂਦਾ।
ਹਾਂ ਹਾਂ, ਬਸ ਬਾਕੀ ਦੁਨੀਆ ਪਿਆਰ ਬਹੁਤ ਕਰ ਰਹੀ ਹੈ ਯਾਰ, ਮੈਂ ਕਹਣਾ ਜਿੱਧਰ ਜਾਈਦੇ ਆ ਬਹੁਤ ਦੁਨੀਆ ਪਿਆਰ ਕਰਦੀ ਆ।
ਹੂੰ। ਹੁਣ ਤਾਂ ਜਿੱਥੇ ਮਤਲਬ ਜਾਂਦਾ ਹੁੰਨਾ, ਲੰਘਦਾ ਟੱਪਦਾ ਹਰੇਕ ਮੈਂ ਐਂ ਦੇਖ।
ਹਾਂ, ਤੇਰਾ ਵੀ ਖਿਆਲ ਰੱਖਣਾ ਪੈਂਦਾ ਹੈਗਾ।
ਤੇ ਇੱਕ ਲਾਲੇ ਸਵਾਲ ਹੋਰ ਸੀ ਵੀ Producerdxx ਦੇ ਨਾਲ ਵੀ ਤੇਰਾ ਵੀ ਕਿਵੇਂ ਬਣਿਆ ਵੀ ਉਹਨਾਂ ਨਾਲ ਕੰਮ ਕਰਨ ਦਾ ਸਹਿਯੋਗ?
ਹਾਂ, ਸਹਿਯੋਗ ਐ ਬਣਿਆ ਜੋਤ,
ਹੂੰ
ਜਦੋਂ ਟਿਕਟੌਕ ਚੱਲਦੀ ਹੁੰਦੀ ਸੀਗੀ, ਮੈਂ ਟਿਕਟੌਕ ਦੇ ਵਿੱਚ ਮਸਤ ਰਹਿੰਦਾ ਹੁੰਦਾ ਸੀਗਾ।
ਹੂੰ ਹੂੰ
ਸਾਢੇ ਚਾਰ ਲੱਖ ਪੰਜ ਲੱਖ ਫੋਲੋਵਰ ਸੀਗੇ।
ਹੂੰ
ਜੋ ਟਿਕਟੌਕ ਬੰਦ ਕਰਤੀ, ਬੈਨ ਕਰਤੀ, ਵੈਸੇ ਮੈਂ ਪ੍ਰੋਡਿਊਸਰ ਕੋਲੇ ਜਾਂਦਾ ਹੁੰਦਾ ਸੀਗਾ, ਮਤਲਬ ਕਿ ਜਾਂਦਾ ਛੋਟਾ ਮੋਟਾ ਰੋਲ ਕਰਦਾ ਹੁੰਦਾ ਸੀਗਾ, ਪਰ ਜ਼ਿਆਦਾ ਲੰਬਾ ਰੋਲ ਨਹੀਂ ਮੈਂ ਲੈਂਦਾ ਸੀਗਾ।
ਹੂੰ ਹੂੰ ਹੂੰ
ਜੋ ਟਿਕਟੌਕ ਪਲੇਟਫਾਰਮ ਖਤਮ ਹੋ ਗਿਆ, ਮੈਂ ਉਹ 'ਚੋਂ ਮਸਤ ਰਿਹਾ ਸੀ, ਮੈਂ ਇਹਨਾਂ ਕੋਲੇ ਘੱਟ ਜਾਂਦਾ ਸੀਗਾ।
ਹੂੰ
ਫਿਰ ਜਦੋਂ ਪਲੇਟਫਾਰਮ ਖਤਮ ਹੋ ਗਿਆ, ਮੈਂ ਉਦਾਸ ਜਿਹਾ ਰਹਿਣ ਲੱਗ ਗਿਆ।
ਹੂੰ ਹੂੰ
ਫਿਰ ਪ੍ਰੋਡਿਊਸਰ ਕਹਿੰਦਾ ਵੀ ਤੂੰ ਉਦਾਸ ਨਾ ਰਿਹਾ ਕਰ, ਤੂੰ ਮੇਰੇ ਨਾਲ ਪੱਕਾ ਆ ਜਾ, ਤੇਰਾ ਇੰਸਟਾ ਪੇਜ ਬਣਾਉਣਾ ਮੈਂ, ਤੇਰਾ YouTube ਬਣਾਉਣਾ, ਸਾਰਾ ਮੇਰੇ ਪੇਜ ਉਹਨੇ ਖੜੇ ਕਰੇ ਉੱਥੋਂ।
ਹੂੰ ਹੂੰ ਹੂੰ।
ਤੇ ਮੈਂ ਬਾਈ ਫਿਰ ਪੱਕਾ ਹੀ ਉਹਦੇ ਨਾਲ ਰੋਲ 'ਚ
ਮਤਲਬ ਵੀ ਕਹਿਣ ਦਾ ਭਾਵ ਵੀ ਪ੍ਰੋਡਿਊਸਰ ਨੇ ਰੋਜੀ ਰੋਟੀ ਪਾਤਾ।
ਪ੍ਰੋਡਿਊਸਰ ਨੇ ਰੋਜੀ ਰੋਟੀ ਪਾਤਾ ਬਾਈ।
ਹੂੰ
ਬਾਕੀ ਆ ਬਾਲ ਜੇ ਮੇਰੇ ਝੜ ਗਏ ਸੀ, ਉਹਨੇ ਫਿਰ ਅੰਦਾਜ਼ਾ ਲਾ ਕੇ ਪੂਰਾ ਵੀ ਤੈਨੂੰ ਲਾਲੇ ਵਾਲਾ ਰੋਲ ਦੇਣਾ, ਵੀ ਤੂੰ ਉਹਦੇ ਵਿੱਚ ਫਿੱਟ ਬਹਿ ਜਾਏਗਾ।
ਹੂੰ। ਇਹ ਵੀ ਮਤਲਬ ਪ੍ਰੋਡਿਊਸਰ ਨੇ ਦੱਸਿਆ ਜੀ ਵੀ ਤੇਰੇ ਵਾਲ ਝੜ ਗਏ ਵੀ ਆਹ ਕੰਮ ਕਰ।
ਇਹ ਬਾਈ ਯਾਰ ਇਹੋ ਜਿਹਾ ਰੋਲ ਦਿੱਤਾ ਉਹਨੇ, ਮੈਂ ਕਹਿਣਾ ਅੱਜ ਕਿਆ ਬਾਤਾਂ ਨੇ ਬਾਈ, ਰੰਗਲ ਮੰਗਲ ਲੱਗੇ ਪਏ ਨੇ।
ਹੂੰ। ਹਾਂ, ਹੁਣ ਤਾਂ ਉਹਨੂੰ ਤਾਂ ਯਾਦ ਕਰਦਾ ਹੋਏਗਾ ਪੂਰਾ।
ਯਾਦ ਬਾਈ ਹਰ ਟਾਈਮ ਯਾਦ ਕਰਾਂਗੇ,
ਤੇ ਅੱਜ ਕੱਲ ਮਤਲਬ ਵੀ ਵੈਬ ਸੀਰੀਆਂ ਨਹੀਂ ਆ ਰਹੀਆਂ ਪ੍ਰੋਡਿਊਸਰ ਦੀਆਂ, ਤੇ ਵੀ ਉਹਦਾ ਕੀ ਕਾਰਨ ਆ?
ਉਹਦਾ ਕਾਰਨ ਬਾਈ ਦੁਨੀਆ ਨੂੰ ਹੀ ਪਤਾਗਾ ਵੀ ਹੁਣ ਬਾਈ ਭਗਤੀ ਦੇ ਵਿੱਚ ਬੈਠਾਗਾ, ਥੋੜਾ ਭਗਵਾਨ ਨਾਲ ਬਿਰਤੀ ਲੱਗੀ ਹੋਈ ਆ।
ਹੂੰ ਹੂੰ ਹੂੰ
ਕੋਈ ਤੁਸੀਂ ਫਿਕਰ ਨਾ ਕਰੋ, ਅਸੀਂ ਪੰਜਾਹ ਸੱਠ ਜਾਣੇ ਆ ਬਾਈ, ਬਾਈ ਨੂੰ ਵਾਪਸ ਲਿਆਵਾਂਗੇ, ਕਿਉਂਕਿ ਸਾਡਾ ਪੰਜਾਹ ਸੱਠ ਜਾਣਿਆਂ ਦਾ ਰੁਜ਼ਗਾਰ ਚੱਲਦਾਗਾ।
ਹੂੰ ਹੂੰ ਹੂੰ
ਸਾਡੇ ਜਿਹੜੇ ਦੂਜੇ ਬੰਦੇ ਨੇ ਬਾਈ, ਉਹ ਬੇਰੁਜ਼ਗਾਰ ਨੇ, ਸਿਰਫ ਇਹੀ ਪਲੇਟਫਾਰਮ ਆ ਸਾਡੇ ਕੋਲੇ ਜਿਹੜਾ ਸਾਡਾ ਤੋਰੀ ਫੁਲਕਾ ਚੱਲਦਾਗਾ।
ਹੂੰ ਹੂੰ ਇੱਕ ਬਾਕੀ ਤੁਹਾਨੂੰ ਚਾਹਣ ਵਾਲੇ ਵੀ ਬੜੇ ਜ਼ਿਆਦਾ ਸਦਮੇ ਚ ਨੇ।
ਚਾਹੁਣ ਵਾਲੇ ਬਹੁਤ ਨੇ ਬਾਈ, ਲਿਆਵਾਂਗੇ ਉਹਨੂੰ, ਵੈਬ ਸੀਰੀਜ਼ ਐਵੇਂ ਜ਼ਿਕਰੀ ਚੱਲੂਗੀ ਉਹ, ਚਾਹੇ ਦੀ ਚਲੋ ਉਹਨੂੰ ਆਪਦਾ ਕੇਰਾ ਮਨੋਰੰਜਨ ਕਰ ਲੈਂਦੇ, ਉਹਦੀ ਭਗਤੀ 'ਚ ਮਸਤ ਰਹਿਣ ਦੇ, ਪਰ ਉਹਨੂੰ ਵਾਪਸ ਜ਼ਰੂਰ ਲਿਆਵਾਂਗੇ।
ਹੂੰ ਹੂੰ ਵੀ ਦੇਖ ਲੈਂਦੇ ਵੀ ਉਧਰ ਕਰਕੇ ਆਵਾ ਸਿਸਟਮ ਵੀ ਦਿਮਾਗ ਦਿਮਾਗ ਨਾਲੇ ਰਿਲੈਕਸ ਹੋ ਜੂ ਤੇ।
ਹਾਂ, ਕਰ ਲੈਂਦੇ ਦਿਲ ਦੀ ਦਿਲ ਦੀ ਤਮੰਨਾ। ਹਾਂ ਹਾਂ, ਬਾਕੀ ਬਾਈ ਸਾਧ ਬੰਦਾ ਪਹਿਲੀ ਭਗਤੀ 'ਚ ਵੜਿਆ ਹੋਇਆ ਸੀਗਾ, ਤੇ ਚਲੋ ਚੰਗੀ ਗੱਲ ਆ ਵੀ ਰੱਬ ਦਾ ਨਾਮ ਲੈਣਾ ਬਹੁਤ ਚੰਗੀ ਗੱਲ ਆ।
ਹੂੰ ਹੂੰ ਇੱਕ ਬਾਈ ਐਂ ਪੁੱਛਣਾ ਸੀ ਵੀ ਉਹਦੇ ਰੋਲ ਨੂੰ ਦੇਖ ਕੇ, ਉਹਦੇ ਕਿਰਦਾਰ ਨੂੰ ਦੇਖ ਕੇ ਵਿੱਚ ਬੰਦੇ ਬਾਹਲਾ ਗਲਤ ਜੱਜ ਕਰ ਲੈਂਦੇ ਉਹਨੂੰ।
ਇਹ ਬਿਲਕੁਲ ਗਲਤ ਆ ਬਾਈ।
ਹੂੰ
ਤੁਸੀਂ ਜਿਹੜਾ ਇੱਕ ਵਾਰੀ ਇਨਸਾਨ ਨੂੰ ਮਿਲ ਲਿਆ, ਤੁਹਾਨੂੰ ਪਤਾ ਲੱਗ ਜੂਗਾ ਆਟੋਮੈਟਿਕ ਵੀ ਉਹ ਇਨਸਾਨ ਕਿਹੋ ਜਿਹਾ ਹੈਗਾ।
ਹੂੰ ਹਾਂ ਹੂੰ ਵਿੱਚ ਮਤਲਬ ਹਰੇਕ ਸੋਸ਼ਲ ਮੀਡੀਆ ਨਾਲ ਹੀ ਹੁੰਦਾ, ਜਿਵੇਂ ਰੀਲਾਂ ਨੂੰ ਦੇਖ ਕੇ ਨਾ ਬੰਦਾ ਉਹਨੂੰ ਜੱਜ ਕਰ ਲੈਂਦਾ ਵੀ ਇਹ ਬੰਦਾ ਐਂ ਆ, ਵੀ ਇਹ ਐਂ ਹੋਊਗਾ।
ਠੀਕ ਆ, ਆਪਾਂ ਐਵੇਂ ਕਿਸੇ ਦੇ ਜੱਜ ਨਾ ਕਰਿਆ ਕਰੋ। ਮੈਂ ਹਾਂ, ਪਰ ਵੀਡੀਓ 'ਚ ਕਰੈਕਟਰ 'ਚ ਦੇਖ ਕੇ ਅਗਲੇ ਨੂੰ ਐ ਹਰਕ ਲੱਗਦਾ ਗਾ ਵੀ ਬੰਦਾ ਖਾਨੀ ਕਿੰਨਾ ਕੁ ਕਿਹੋ ਜਿਹਾ ਲੁੱਚਾ ਟਾਈਪ ਦਾ ਹੋਊਗਾ ਜਾਂ ਐ ਹੋਊਗਾ, ਪਰ ਇਹੋ ਜਿਹੀ ਬਿਲਕੁਲ ਵੀ ਗੱਲ ਨਹੀਂ ਹੈਗੀ ਬਾਈ।
ਹੂੰ ਹਾਂ
ਮੈਂ ਕਹਿਣਾ ਉਹ ਜੇ ਉਹ ਇਨਸਾਨ ਐਸਾ ਗਾ, ਮੈਂ ਕਹਿਣਾ ਜਿੰਨਾ ਰੱਬ ਨੂੰ ਉਹ ਮੰਨਦਾ ਗਾ, ਉਹਨਾਂ ਮੈਨੂੰ ਲੱਗਦਾ ਵੀ ਮੈਂ ਦੁਨੀਆ 'ਚ ਕੋਈ ਬੰਦੀ ਨਹੀਂ ਦੇਖਿਆ ਹੈਗਾ।
ਹੂੰ ਹੂੰ ਅੱਛਾ, ਫੇਰ ਤਾਂ ਇਹਦਾ ਯਾਰ ਜਮਾ ਉਲਟ ਕੰਮ ਹੋ ਗਿਆ ਵੀ ਕਿਰਦਾਰ ਹੋਰ ਆ ਵੀ ਜ਼ਿੰਦਗੀ ਹੋਰ ਆ, ਵੀ ਜ਼ਿੰਦਗੀ ਹੋਰ ਆ, ਕਿਰਦਾਰ ਹੋਰ ਆ।
ਹਾਂ, ਉਹ ਜਮਾ ਜਮੀ ਐ, ਹਾਂ ਜ਼ਿੰਦਗੀ, ਹਾਂ ਸਹੀ ਗੱਲ ਆ ਜੋਤ,
ਸਹੀ ਗੱਲ ਆ, ਇਹ ਆਪਣੇ ਮਤਲਬ ਲੋਕ ਨਾ ਊਂ ਗਲਤ ਜੱਜ ਕਰ ਲੈਂਦੇ ਹੁੰਦੇ ਆ ਉਹਨੂੰ।
ਗਲਤ ਜੱਜ ਕਰ ਲੈਂਦੇ ਨੇ। ਹਾਂ,
ਤੇ ਹੁਣ ਫਿਰ ਮਤਲਬ ਵੀ ਉਮੀਦ ਤਾਂ ਹੈ ਵੀ Tharki baba ਵਾਪਸ ਆਊਗਾ।
Tharki baba ਵਾਪਸ ਆਊਗੀ ਬਾਈ, ਬਣਾਵਾਂਗੇ, ਇਹੋ ਜੀ ਕੋਈ ਗੱਲ ਨਹੀਂ, ਕਿਉਂਕਿ ਖਿੱਚ ਕੇ ਲਿਆਵਾਂਗੇ, ਰੁਜ਼ਗਾਰ ਆ ਯਾਰ ਬੰਦਿਆਂ ਦਾ।
ਹੂੰ ਹਾਂ, ਰੁਜ਼ਗਾਰ ਆ ਤੇ।
ਮੈਂ ਘੱਟੋ ਘੱਟ ਪੰਜਾਹ ਬੰਦਿਆਂ ਦਾ ਰੁਜ਼ਗਾਰ ਆ, ਦਸ ਤਾਂ ਮੁਲਾਜ਼ਮ ਵਾਲੇ ਨੇ, ਪੁਲਿਸ ਮੁਲਾਜ਼ਮ ਤਿਲਕਣਪੁਰੇ 'ਚ ਕਿੰਨੇ ਬੰਦੇ ਹੋ ਗਏ, ਕੋਟਦੁਨੇ 'ਚ ਕਿੰਨੇ ਬੰਦੇ ਹੋ ਗਏ, ਜਿਹੜੇ ਕੈਮਰੇ ਦੇ ਪਿੱਛੇ ਕੰਮ ਕਰਦੇ ਨੇ ਉਹ ਕਿੰਨੇ ਬੰਦੇ ਹੋ ਗਏ, ਪੂਰੇ ਪੰਜਾਹ ਜਣੇ ਦੀ ਟੀਮ ਆ
ਹੂੰ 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 ਸੋਨੂੰ ਮਤਲਬ ਫਿਰ ਵੀਰੇ ਮਤਲਬ ਵੀ ਉਹ ਆਪਦੇ ਕੋਲੋਂ ਵੀ ਪੈਸਾ ਦਿੰਦਾ ਜਾਂ ਮਤਲਬ ਤੁਹਾਡਾ ਸੋਸ਼ਲ ਮੀਡੀਆ ਤੇ ਕੰਮ ਉਹ ਕਰ ਦਿੰਦਾ?
ਬਾਈ। ਪੈਸੇ ਦਿੰਦਾ ਉਹ ਰਹੇ ਰੱਬ ਦਾ ਨੂੰ, ਉਹਦਾ ਦੂਜੇ ਯੂਟਿਊਬਰ ਵਾਂਗੂ ਕੰਮ ਹੀ ਨਹੀਂ ਹੈਗਾ।
ਦਿੰਦਾ ਹੈਗਾ। ਹੂੰ
ਉਹ ਤਾਂ ਪੈਸੇ ਇੰਨੇ ਦਿੰਦਾ ਇੰਨੇ ਦਿੰਦਾ, ਉਹਦਾ ਪਰਿਵਾਰ ਦਾ ਹਿੱਸਾ ਬਣਾ ਬਣੇ ਹੋਏ ਆ ਬਾਈ। ਜੇ ਕੋਈ ਲੋੜ ਆ ਦਸ ਵੀਹ ਹਜ਼ਾਰ ਦੀ ਉਹਨੇ ਦਿੱਤਾ, ਉਹਨੇ ਮੰਗਣਾ ਨਹੀਂ।
ਹੂੰ ਹੂੰ ਅੱਛਾ।
ਜਿਵੇਂ ਹੁਣ ਤੂੰ ਛੋਟੇ ਭਾਈ ਨੂੰ, ਹੁਣ ਮੇਰਾ ਛੋਟਾ ਭਾਈ ਤੈਨੂੰ ਦੇ ਮੈਂ ਦੱਸੋ ਕੀ ਮੰਗੂਗਾ, ਐ ਪਰਿਵਾਰ ਮੰਗੂਗਾ ਬਾਈ।
ਹਾਂ।
ਲੋਕਡਾਊਨ ਲੱਗਿਆ ਤੀ ਉਦੋਂ ਉਹਨੇ ਸਾਡੀ ਟੀਮ ਦੀ ਸਾਰੇ ਦੀ ਪੂਰੀ ਮਦਦ ਕਰੀ ਹੈਗੀ ਤੇ ਅੱਗੇ ਵੀ ਕਰਦਾਗਾ।
ਹੂੰ ਹੂੰ
ਬਾਕੀ ਗੱਲ ਇੱਧਰ ਉੱਧਰ ਦੇ ਦਿਓ, ਰੁਪਈਏ ਦੀ ਪਰਵਾਹ ਹੀ ਨਹੀਂ ਕਰਦਾ ਹੈਗਾ। ਰੁਪਈਆਂ ਵਾਲਾ ਸਿਸਟਮ ਉਹਦੇ ਨਾਲ ਬਣੀ ਨਹੀਂ, ਕਿਉਂਕਿ ਉਹ ਤਾਂ ਬਸ ਸਾਨੂੰ ਮਾਲੋ ਮਾਲ ਹੀ ਕਰਕੇ ਰੱਖਦਾਗਾ।
ਅੱਛਾ, ਇਹ ਗੱਲ ਆ ਗਈ। ਹੂੰ ਉਹਦਾ ਮਤਲਬ ਵੀ ਜਿੰਨੇ ਕਮਾ ਲਏ ਉਹਨੇ ਡਾਲੇ।
ਉਹਨੇ ਡਾਲੇ
ਹਾਂ, ਪਰ ਉਹ ਮਤਲਬ ਵੀ ਵਿੱਚ ਲੋਕ ਹੁਣ ਐਂ ਕਹਿ ਦਿੰਦੇ ਆ ਵੀ ਪ੍ਰੋਡਿਊਸਰ ਨੂੰ ਵੀ ਸ਼ਾਇਦ ਵੀ ਹੋ ਸਕਦਾ ਵੀ ਅੱਜ ਦੇ ਟਾਈਮ ਦੇ ਵਿੱਚ ਇਨਕਮ ਘੱਟ ਹੋਊ ਵੀ ਤਾਂ ਉਧਰ ਵਗ ਗਿਆ।
ਅੰਗੂਰ ਮਾੜੇ ਦੇਖ ਕੇ ਪਾ ਕੇ ਲਿਆ ਕਰ, ਵਿੱਚ ਖੱਟੇ ਪਾ ਲਿਆ, ਹੋਰ ਆਪ ਹੱਥ ਨਾਲ ਪਵਾਇਆ ਕਰ, ਇਹ ਵੀ ਕਰ ਜਾਂਦੇ ਨੇ ਦੁਕਾਨਾਂ ਵਾਲੇ।
ਖੱਟੇ ਵਾਦੇ। ਹਾਂ, ਕੋਈ ਨਾ, ਅੱਗ ਮੈਂ ਬਾ ਬਾਗ ਵਾਲਿਆਂ ਨਾਲ ਗੱਲ ਕਰਦਾ, ਮੈਂ ਆਪ ਹੀ ਤੋੜ ਕੇ ਲਿਆਇਆ ਕਰੂੰ ਤੇਰੇ ਵਾਸਤੇ ਹੈ।
ਲੈ ਕੇ ਤੂੰ ਵੀ ਕਰ ਲਾ। ਕੀ ਗੱਲ ਕਹਿੰਦੀ ਸੀਗੇ?
ਮੈਂ ਤਾਂ ਤੇਥੋਂ ਐਂ ਪੁੱਛਦਾ ਸੀ, ਮੈਂ ਕਿਹਾ ਵਿੱਚ ਲੋਕ ਐਂ ਸੋਚਦੇ ਆ ਵੀ ਕੀ ਪਤਾ ਪ੍ਰੋਡਿਊਸਰ ਨੂੰ ਹੁਣ ਵੀ ਪੈਸੇ ਨਾ ਘੱਟ ਬਣਦੇ ਹੋਣ ਵੀ ਤਾਂ ਕਰਕੇ ਭਗਤੀ ਚ ਵਗ ਗਿਆ।
ਹਾਂ ਹਾਂ, ਨਾ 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 ਨਾ, ਕਿਹੜੀਆਂ ਗੱਲਾਂ ਕਰਦਾ?
ਹਾਂ। ਹੂੰ
ਸਨੈਪਚੈਟ ਤੋਂ ਲਾ ਕੇ ਫੇਸਬੁੱਕ, ਸਨੈਪਚੈਟ, YouTube, ਬਾਈ ਪ੍ਰਮੋਸ਼ਨ ਵਾਲੇ ਮੈਨੂੰ ਫੋਨ ਕਰੀ ਜਾਂਦੇ ਨੇ ਆ ਕਿ ਇੱਕ ਵਾਰੀ ਤੂੰ ਵਿਜ਼ਿਟ ਕਰਵਾਏ ਦੁਕਾਨ ਤੇ।
ਹੂੰ ਹੂੰ ਅੱਛਾ।
ਮਹਾ ਭਾਈ ਦੀ ਫੀਸ ਮੋਟੀ ਹੈਗੀ, ਤੂੰ ਤੋਂ ਦੇ ਨਹੀਂ ਹੋਣੀ।
ਹਾਂ।
ਕਹਿੰਦੇ ਬਾਈ ਕਿੰਨੀ ਮਰਜ਼ੀ ਹੋਵੇ, ਤੂੰ ਇੱਕ ਵਾਰੀ ਦਰਸ਼ਨ ਪਵਾ ਦੇ।
ਹੂੰ ਹੂੰ
ਪ੍ਰਮੋਸ਼ਨ ਨਹੀਂ ਕਰਨ ਜਾ ਰਿਹਾ, ਪੈਸੇ ਚ ਮੰਨ ਲਓ ਮਾਲ ਆ ਬਾਈ, ਪੈਸੇ ਦਾ ਧਰਨ ਨੂੰ ਥਾਂ ਨਹੀਂ ਹੈਗਾ ਉਹਦੇ ਕੋਲੇ।
ਉਹ ਮਤਲਬ ਐਸਟੀਮੇਟ ਮਹੀਨੇ ਦਾ ਕਿੰਨੀ ਕਣਕ ਆ?
ਇਨਕਮ ਤਾਂ ਜੋ ਤਾਂ ਹੈਗੀ ਹੈਗੀ ਪੰਜ ਸੱਤ ਲੱਖ ਰੁਪਈਆ ਵਾਧੂ ਆ,
ਫੇਰ ਤਾਂ ਬਹੁਤ ਆ, ਇੰਨੀ ਤਾਂ ਮੁੱਕਦੀ ਨਹੀਂ ਫਿਰ।
ਇੰਨੀ ਮੁੱਕਦੀ ਨਹੀਂ,
ਪਰ ਉਹ ਬੰਦੇ ਦਾ ਮੈਂ ਲਾਲੇ ਜਿਵੇਂ ਤੂੰ ਮੈਨੂੰ ਦੱਸਿਆਗਾ, ਫਿਰ ਉਹ ਬੰਦੇ ਦਾ ਉਨਾ ਹੀ ਖਰਚਾ ਆ ਜਾਂਦਾ, ਕਿਉਂਕਿ ਤੁਹਾਡੇ ਵਰਗੇ ਨਾਲ ਜਿੰਨੀ ਟੀਮ ਆ ਸਾਰਿਆਂ ਦਾ ਧਿਆਨ ਰੱਖਣਾ, ਇਹ ਕਿਹੜਾ ਇਹ ਕਿਹੜਾ ਸੌਖੀ ਗੱਲ ਆ।
ਬਹੁਤ ਹੁੰਦੀ ਆ ਇੰਨੀ ਇਨਕਮ ਬਹੁਤ ਹੁੰਦੀ ਹੈਗੀ ਜੋ ਤਾਂ ਰੁਪਈਆ ਬਹੁਤ ਹੁੰਦਾ ਮਹੀਨੇ ਦਾ, ਇੰਨਾ ਬਹੁਤ ਹੁੰਦਾ।
ਹਾਂ ਵੀ ਇਹ ਕਿਹੜਾ ਸੌਖੀ ਗੱਲ ਆ। ਹਾਂ ਹਾਂ ਬਹੁਤ ਆਉਂਦਾ ਹੈਗਾ।
ਹਾਂ,
ਇਹ ਵੀ ਫਿਰ ਆਪਾਂ ਭੁਲੇਖਾ ਕੱਢ ਹੀ ਦਿੱਤਾ ਅੱਜ ਸਾਰਿਆਂ ਦਾ।
ਅੱਜ ਕੱਢਤਾ ਭੁਲੇਖਾ ਹੈਗੀ ਆ ਭਾਈ।
ਹਾਂ ਹਾਂ ਹਾਂ। ਹੂੰ ਹੂੰ
ਸਨੈਪਚੈਟ ਤੋਂ ਲੈ ਕੇ ਆਉਂਦੇ ਨੇ ਉਹਨੂੰ, ਕਈਆਂ ਦਾ ਹੁਣ ਪਤਾ ਹੀ ਨਹੀਂ ਹੋਣਾ ਵੀ ਸਨੈਪਚੈਟ ਤੋਂ ਰੁਪਈਏ ਬਣਦੇ ਨੇ, ਪਰ ਵੈਸੇ ਤਾਂ ਪਤਾ ਹੋਊਗਾ ਉਹਨੂੰ, ਵਾਧੂ ਆਉਂਦੇ ਨੇ ਉਹ ਤੋਂ ਉੱਤੋਂ।
ਹਾਂ ਮਤਲਬ ਉਹਨੂੰ ਤਾਂ ਹਰੇਕ ਥਾਂ ਦੀ ਆਗਾ, ਕਿਸੇ ਦੀ ਪ੍ਰਮੋਸ਼ਨ ਕਰਨੀ, ਕਿਸੇ ਦਾ ਕੁਛ ਕਰਨਾ, ਕੁਛ ਵੀ ਕਰਨਾ।
ਹਾਂ ਹਾਂ,
ਤੇ ਲਾਲੇ ਤੁਸੀਂ ਕੀ ਸੋਚਿਆ ਅੱਗੇ ਆਪਦੀ ਜ਼ਿੰਦਗੀ ਬਾਰੇ?
ਅੱਗੇ ਜ਼ਿੰਦਗੀ ਬਸ ਟੱਪੀ ਜਾਂਦੀ ਐਵੇਂ ਜਿੱਕਰੀ।
ਹਾਂ।
ਮੈਨੂੰ ਵੈਸੇ ਆਫਰਾਂ ਤਾਂ ਆਈਆਂ ਨੇ ਪੰਜਾਬੀ ਫਿਲਮ ਦੇ ਵਿੱਚ, ਐਸੀ ਗੱਲ ਨਹੀਂ ਜੋਤ, ਆਫਰਾਂ ਆਈਆਂ ਨੇ, ਪਰ ਮੈਂ ਜਾਂਦਾ ਨਹੀਂ ਹੈਗਾ।
ਹੂੰ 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 ਕਾਰਨ?
ਕਾਰਨ ਕੀ ਹੈ? ਪਹਿਲਾਂ ਮੇਰਾ ਇਧਰੋਂ ਕਰੀਅਰ ਖਤਮ ਕਰਨਗੇ,
ਹਾਂ ਤੈਨੂੰ ਆਪਦੇ ਨਾਲ ਬਾਉਂਡ ਕਰ ਲੈਣਾ।
ਮੈਨੂੰ ਇਧਰੋਂ ਜ਼ੀਰੋ ਕਰ ਦੇਣਗੇ, ਮੇਰੀ ਇਧਰੋਂ ਕੋਈ ਵੀਡੀਓ ਨਹੀਂ ਪੈਣੀ, ਕੁਝ ਨਹੀਂ ਹੋਣੀ।
ਹੂੰ ਹੂੰ
ਤੁਸੀਂ ਆਖੋਗੇ ਵੀ ਲਾਲਾ ਕਿੱਧਰ ਗਾਇਬ ਹੋ ਗਿਆ, ਫੇਰ ਹੀ ਢਾਈ ਸੌ ਰੁਪਏ ਲਾ ਕੇ ਦੇਖਣ ਜਾਓਗੇ ਥੀਏਟਰ ਦੇ ਵਿੱਚ ਵੀ ਲਾਲਾ ਤਾਂ ਉੱਥੇ ਲੱਗ ਗਿਆ।
ਹਾਂ ਹਾਂ ਵੀ ਲਾਲਾ ਤਾਂ ਪਤੰਦਰੋਂ ਵੱਡੀ ਫਿਲਮ 'ਚ ਵਗ ਗਿਆ।
ਹਾਂ, ਇਹ ਉਹਨਾਂ ਨੂੰ ਜਾਊਗੀ ਇਨਕਮ, ਛੋਟਾ ਮੋਟਾ ਮੈਨੂੰ ਰੋਲ ਦੇਣਗੇ, ਉਹਦਾ ਚਕਾਈ ਫਿਰਨਗੇ ਟੰਬੇ, ਇੱਧਰ ਵਗ ਜਾ, ਇੱਧਰ ਵਗ ਜਾ।
ਹੂੰ ਹੂੰ ਹਾਂ ਹੂੰ
ਮੈਨੂੰ ਸਾਨੂੰ ਸਾਰਾ ਪਤਾ ਬਾਈ ਪੰਜਾਬੀ ਫਿਲਮਾਂ ਦੇ ਵਿੱਚ ਕੀ ਹੁੰਦਾ, ਕੀ ਸਿਸਟਮ ਆ, ਸਾਡੀ ਪੂਰੀ ਕਿਤਾਬ ਪੜ੍ਹੀ ਹੋਈ ਹੈਗੀ, ਕਿਉਂਕਿ ਪ੍ਰੋਡਿਊਸਰ ਨੇ ਸਾਨੂੰ ਕੱਲੀ ਕੱਲੀ ਚੀਜ਼ ਦੱਸੀ ਹੋਈ ਹੈਗੀ।
ਹੂੰ ਇਹ ਵੀ ਤਾਂ ਹੀ ਪ੍ਰੋਡਿਊਸਰ ਹੁਣ ਵੀ ਆਪਦਾ ਹੀ ਕੰਮ ਚੱਲੀ ਜਾਂਦਾ, ਜ਼ਿਆਦਾ ਤੋਰੀ ਫੁਲਕਾ ਚਲਾਈ ਨਹੀਂ, ਵੱਡੇ ਨਾਲ ਕਿਸੇ ਨਾਲ ਜਾਂਦੀ ਨਹੀਂ ਸੀ।
ਹਾਂ, ਪਰ ਆਪਾਂ ਆਵਾਂਗੇ ਜੇ ਕਈ ਵਾਰੀ ਚੰਗੇ ਗਾਇਕ ਨਾਲ ਆਵਾਂਗੇ, ਗਾਣੇ ਦੇ ਵਿੱਚ ਸ਼ੂਟਿੰਗ ਚ ਆਵਾਂਗੇ, ਕਿਉਂਕਿ ਉਹ ਇੱਕ ਦੋ ਦਿਨਾਂ ਦਾ ਕੰਮ ਹੁੰਦਾ, ਗਾਣੇ ਸ਼ੂਟਿੰਗ ਚ ਆਵਾਂਗੇ, ਵਧੀਆ ਵੱਡੇ ਪੱਧਰ ਤੇ ਗਾਇਕ ਨਾਲ ਆਵਾਂਗੇ।
ਹੂੰ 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 ਪਰ ਐਂ ਤਾਂ ਕਰਦੇ, ਉਹਦਾ ਨਾਂ ਤਾਂ ਦੱਸ ਦੇ ਉਹਦਾ ਜਿਹੜੇ ਨਾਲ ਗਾਣੇ ਚ ਆਉਂਦਾ।
ਕਿਹੜੇ ਦਾ? ਗੁਲਾਬ ਨਾਲ ਆਉਂਗਾ, ਆਰਨੇਤ ਨਾਲ ਆਉਂਗਾ, ਕਿਉਂਕਿ ਬਈ ਆਪਣੇ ਏਰੀਆ ਦੀ ਸ਼ਾਨ ਹੈਗੀ।
ਹਾਂ ਹਾਂ ਜਮਾ ਟੀਸੀ ਦੇ ਵੇਰ ਨਾਲ ਹੀ ਆਏਗਾ ਕੰਜਰ ਦਿਆ।
ਹਾਂ, ਚੰਗੇ ਇਨਸਾਨ ਨੇ ਬਈ।
ਹੂੰ ਮੈਂ ਤੇਰੀ ਰੀਲ ਵੀ ਦੇਖੀ ਜੀ, ਇੱਕ ਅੱਧਾ ਦਿਨ ਹੋ ਗਿਆ, ਤੂੰ ਗੁਲਾਬ ਸਿੱਧੂ ਬਾਈ ਨਾਲ ਪਾਈ ਹੋਈ ਸੀ ਨਾ, ਉਹਨਾਂ ਦੇ ਪਿਤਾ ਜੀ ਨਾਲ ਵੀ ਪਾਈ ਹੋਈ ਆ।
ਗੁਲਾਬ ਨਾਲ ਤਾਂ ਬਾਹਲਾ ਪ੍ਰੇਮ ਆ। ਹਾਂ, ਬਾਹਲਾ ਪ੍ਰੇਮ ਆ ਉਹਨਾਂ ਨਾਲ ਤਾਂ, ਬਹੁਤ ਇਨਸਾਨ ਵਧੀਆ ਯਾਰ।
ਹਾਂ ਉਹਨਾਂ ਨਾਲ ਗਾਣੇ ਦੇ ਵਿੱਚ ਕੰਮ ਕਰਨਾ।
ਉਹਨਾਂ ਨਾਲ ਕਰਾਂਗੇ ਬਈ, ਦਿਲੋਂ ਇੱਛਾ ਹੈਗੀ, ਜ਼ਰੂਰ ਆਵਾਂਗੇ, ਉਹਦੀ ਉਹਦੀ ਵੀਡੀਓ ਚ ਆਵਾਂਗੇ।
ਹੂੰ ਵੀ ਉਹ ਵੱਡੀਆਂ ਵੱਡੀਆਂ ਫਿਲਮਾਂ 'ਚ ਜਾ ਕੇ ਨਹੀਂ ਖੁਸ਼।
ਜੇ ਗੁਲਾਬ ਆਖੂਗਾ ਰੈਪ ਵੀ ਕਰ ਲੈਂਦੇ ਆਪਾਂ।
ਰੈਪ ਕਰਕੇ ਦਿਖਾ ਫਿਰ।
ਹਾਂ, ਯਾ ਯਾ ਸਿੱਧੂ ਮੂਸਾ ਸਿੱਧੂ ਯਾ ਗੁਲਾਬ ਤੂੰ ਬੈਠਾ ਰਹਿ ਯਾ ਯਾ।
ਯਾ
ਮਿਊਜ਼ਿਕ ਬਚ ਜੂਗਾ ਨਾ, ਆਟੋਮੈਟਿਕ ਹੀ ਵਧੀਆ ਬਣ ਜੂ ਇਹ।
ਹਾਂ
ਇਹ ਰੈਪ ਆਟੋਮੈਟਿਕ ਕਿਸੇ ਨੂੰ ਵਧੀਆ ਲੱਗਣ ਲੱਗੇ। ਹੁਣ ਤਾਂ ਫਿਲਹਾਲ ਮੋਟਰ ਤੇ ਬੈਠਾਂਗੇ, ਐਡਿਟ ਹੋ ਜੂਗੀ।
ਉਹ ਡੱਟ ਜੇ ਹੋ ਜਾਂਦਾ। ਹਾਂ ਮਾੜਾ।
ਰੈਪ ਵਧੀਆ ਆਉਂਦੀ ਆ ਮੈਨੂੰ।
ਹੂੰ ਫਿਰ ਮੈਂ ਗੁਲਾਬ ਸਿੱਧੂ ਬਾਈ ਨੂੰ ਬੇਨਤੀ ਕਰਦਾ ਵੀ ਲਾਲਾ ਜੀ ਦਾ ਤੁਸੀਂ ਰੈਪ ਹੀ ਪਵਾਇਓ ਹਨਾ।
ਗੱਲ ਕਰ ਥੋੜਾ ਜਿਹਾ, ਹੁਣ ਮੈਂ ਖੱਟੇ ਅੰਗੂਰ ਖਾ ਲਿੱਤਾ ਕਰ। ਪਵਾ ਦੂਗਾ, ਪਵਾ ਦੂਗਾ, ਉਹ ਨਹੀਂ ਜਵਾਬ ਹੁੰਦਾ ਹੈਗਾ ਆਪਾਂ ਨੂੰ।
ਹਾਂ ਨਹੀਂ ਗੁਲਾਬ ਸਿੱਧੂ ਬਾਈ ਨੇ ਪਿੱਛੇ ਜੇ ਬਹੁਤ ਵਧੀਆ ਕੰਮ ਕਰਿਆ, ਜਿਹੜਾ ਗਿਆਰਾਂ ਲੋੜਵੰਦ ਕੁੜੀਆਂ ਦਾ ਵਿਆਹ ਕਰਿਆ ਸੀ। ਤੁਸੀਂ ਗਏ ਸੀ ਉੱਥੇ?
ਮੈਂ ਗਿਆ ਸੀਗਾ, ਬਾਕੀ ਗੱਲ ਗਾਹਾਂ ਹੋਰ ਬੋਲਤਾ ਨੇ ਗਾਹਾਂ ਵਾਲੇ ਜਿਹੜਾ ਜਨਮ ਦਿਨ ਆਊਗਾ ਉਹਦਾ ਇੱਕੀ ਕੁੜੀਆਂ ਦੇ ਵਿਆਹ।
ਹੂੰ ਕਿਵੇਂ? ਹਾਂ ਦਸ ਹੋਰ ਫੇਰ ਤਾਂ ਯਾਰ ਬਹੁਤ ਵਧੀਆ ਕੰਮ ਕਰ ਰਿਹਾ ਬਾਈ।
ਹਾਂ
ਹੋਰ
ਹਾਂ, ਵਿਆਹ ਵੀ ਪੂਰੇ ਹਾਈ ਲੈਵਲ ਤੇ ਕਰੇ ਨੇ, ਐ ਨਹੀਂ ਕੋਈ ਮਾਮੂਲੀ ਜੀ ਗੱਲ।
ਹੂੰ।
ਪੂਰਾ ਖਾਣ ਪੀਣ ਵਾਲਾ ਸਮਾਨ ਸੀਗਾ ਪੂਰਾ, ਐਨ ਜਮਾ ਇੱਕ ਨੰਬਰ ਕੰਮ ਸੀਗਾ,
ਬਾਕੀ ਸੋਸ਼ਲ ਮੀਡੀਆ ਵਾਲਿਆਂ ਨੂੰ ਤੇ ਕਲਾਕਾਰਾਂ ਨੂੰ ਬਾਈ ਨੇ ਬਹੁਤ ਵਧੀਆ ਸੇਧ ਦਿੱਤੀ ਆ, ਇਹ ਚੰਗਾ ਸੁਨੇਹਾ ਦਿੱਤਾ ਗਾ।
ਬਹੁਤ ਵਧੀਆ ਆ। ਮੈਂ ਕਹਣਾ ਐਡਾ ਸੁਨੇਹਾ ਰਹੇ ਰੱਬ ਦਾ ਨੂੰ ਬਾਈ।
ਹਾਂ।
ਜਦੋਂ ਸਿੱਧੂ ਮੂਸੇਵਾਲਾ ਵਗ ਗਿਆ ਸੀਗਾ, ਕਿਉਂਕਿ ਦੁਨੀਆ ਸਭ ਸਭ ਦੇ ਹੋ ਗਿਆ ਨਾ, ਉਦਾਸੀ ਛਾ ਗਈ ਸੀ ਨਾ।
ਹੂੰ। ਹਾਂ, ਉਦਾਸੀ ਸਰ, ਬੱਚਾ ਬੱਚਾ ਪਿਆਰ ਕਰਦਾ
ਬਾਈ ਨੇ ਬਾਈ ਨੇ ਹਾਂ ਬੱਚੇ ਬੱਚੇ ਦੇ ਬਈ ਸਦਮਾ ਲੱਗਿਆ, ਸਾਰੇ ਇੰਡੀਆ ਤੇ ਸਦਮਾ ਲੱਗਿਆ, ਬਹੁਤ ਵੱਡਾ ਸਦਮਾ ਲੱਗਿਆ ਜੀ ਆਪਾਂ ਨੂੰ ਉਦੋਂ।
ਹੂੰ। ਹੂੰ।
ਤੇ ਬਾਈ ਨੇ ਆ ਕੇ ਕੁਛ ਕੁ ਹੱਦ ਤੱਕ ਗੁਲਾਬ ਨੇ ਬਾਈ ਨੇ ਉਹਦੀ ਕਮੀ ਸਾਨੂੰ ਆਪਾਂ ਨੂੰ ਪੂਰੀ ਕਰ।
ਹੂੰ। ਅੱਛਾ, ਉਹਨਾਂ ਦੇ ਪਰਿਵਾਰ ਨਾਲ।
ਹਾਂ ਬਾਈ, ਪਰ ਵੈਸੇ ਉਹਦੀ ਕਮੀ ਤਾਂ ਨਹੀਂ ਪੂਰੀ ਹੁੰਦੀ, ਪਰ ਕੁਛ ਕੁ ਹੱਦ ਤੱਕ ਆਪਣਾ ਮਨ ਨੂੰ ਤਸੱਲੀ ਹੋ ਗਈ।
ਹੂੰ। ਉਹਨਾਂ ਦੇ ਪਰਿਵਾਰ ਨਾਲ ਵੀ ਬਹੁਤ ਵਧੀਆ ਬਾਈ ਤਾਂ, ਸਿੱਧੂ ਮੂਸੇ ਵਾਲੇ ਦੇ ਪਿਤਾ ਜੀ ਨਾਲ ਉਹਨਾਂ ਦਾ ਵੀ ਧਿਆਨ ਰੱਖਦੇ ਆਗੇ।
ਹਾਂ, ਬਹੁਤ ਵਧੀਆ ਰਿਸਰਚ। ਹਾਂ ਹਾਂ ਬਾਈ ਹਾਂ।
ਤੇ ਹੋਰ ਲਾਲੇ ਕੋਈ ਸਵਾਲ ਜਵਾਬ?
ਸਵਾਲ ਜਵਾਬ ਤਾਂ ਇਹੀ ਆ, ਅੰਗੂਰ ਤੋਂ ਤੇ ਨਹੀਂ ਦਿੱਤੇ
ਅੰਗੂਰ ਧੋਤੇ ਆ, ਇਹ ਧੋ ਕੇ ਰੱਖਦੇ ਹੁੰਦੇ ਆ ਉਹ ਵੀ।
ਹਾਂ ਮੈਨੂੰ ਤਾਂ
ਆਹ ਦੇ, ਆਹ ਖਾ ਲੈ, ਆ ਦੇਖ।
ਹੂੰ ਇੰਨਾ ਪ੍ਰੇਮ ਵਾਲਾ ਤੂੰ ਵੀ ਕਾਬਲ। ਹੋਰ ਤਾਂ ਭਾਈ ਇਹੀ ਮੈਸੇਜ ਦੇਣਾ ਚਾਹੁੰਦੇ ਆ, ਚੰਗੇ ਇਨਸਾਨ ਬਣੋ, ਠੀਕ ਆ। ਜੋਤ ਵਰਗੇ ਤੇ ਭਰਾ ਆਪਣੇ ਰੰਧਾਵੇ ਵਰਗੇ ਵਧੀਆ ਇਨਸਾਨ ਨੇ ਬਾਈ, ਬਹੁਤ ਨਾਈਸ ਇਨਸਾਨ ਨੇ।
ਹੂੰ। ਹੂੰ।
ਤੇ ਜੇ ਸਾਡੀ ਵੀਡੀਓ ਵਧੀਆ ਲੱਗੀ ਹੈਗੀ ਤਾਂ ਅੱਗੇ ਦੇ ਅੱਗੇ ਸ਼ੇਅਰ ਕਰ ਦਿਓ, ਤੇ ਜਿਨ੍ਹਾਂ ਨੇ ਸਾਡਾ ਪੇਜ ਨਹੀਂ ਫੋਲੋ ਕਰਿਆ ਜਰੂਰ ਪੇਜ ਫੋਲੋ ਕਰ ਦਿਓ। ਬਾਕੀ ਗੱਲ ਬਾਈ ਸੋਹਣੇ ਸੋਹਣੇ ਕਮੈਂਟ ਲਿਖ ਦਿਓ।
ਹਾਂ, ਲਓ ਵੀ ਮਿੱਤਰੋ, ਇਹ ਸੀ ਆਪਣੇ ਲਾਲਾ ਜੀ। ਇਹਨਾਂ ਨੂੰ ਜਾਣਦਾ ਤਾਂ ਅੱਜ ਕੱਲ੍ਹ ਬੱਚਾ ਬੱਚਾ ਜਾਣਦਾ, ਬੱਚਾ ਬੱਚੇ ਨਾਲ ਪ੍ਰੇਮ ਆ, ਪੂਰੀ ਫੁੱਲ ਕਰੇਜ਼ ਤਾਂ ਜਿੱਥੋਂ ਦੀ ਲੰਘਦੇ ਨੇ ਲੋਕ ਫੋਟੋਆਂ ਕਰਾਉਂਦੇ ਨੇ, ਕਿ ਨਹੀਂ ਲਾਲਾ ਜੀ?
ਪਿਆਰ ਆ ਬਸ, ਦੁਨੀਆ ਪਿਆਰ ਕਰੀ ਜਾਂਦੀ ਹੈਗੀ।
ਹਾਂ, ਤੇ ਇਹ ਇਹਨਾਂ ਦੀ ਇੱਕ ਛੋਟੀ ਜਿਹੀ ਆਪਾਂ ਜ਼ਿੰਦਗੀ ਦੇ ਬਾਰੇ ਜਾਣ ਪਹਿਚਾਣ ਕਰਾਈ ਆ ਤੁਹਾਡੇ ਨਾਲ, ਤੇ ਅੱਗੇ ਹੋਰ ਵੀ ਪਾਉਂਦੇ ਰਹਾਂਗੇ ਲਾਲਾ ਜੀ ਦੇ ਬਾਰੇ, ਅੱਗੇ ਹੋਰ ਵੀ ਪੁੱਛਾਂਗੇ ਪਰਿਵਾਰ ਬਾਰੇ, ਸਾਰੇ ਕਾਹੇ ਬਾਰੇ ਪੁੱਛਾਂਗੇ। ਇਹ ਪਾਰਟ ਬਣਨਾ ਮਿੱਤਰੋ, ਪੇਜ ਨੂੰ ਫੋਲੋ ਕਰ ਲਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਆਪਣੇ ਨਾਲ ਇੱਥੇ ਤੁਸੀਂ ਜੁੜ ਜਾਓ। ਇਹ ਤੋਂ ਬਾਅਦ ਤੁਹਾਨੂੰ ਹੋਰ ਵੀ ਚੀਜ਼ਾਂ ਦਿਖਾਵਾਂਗੇ। ਧੰਨਵਾਦ ਜੀ।
ਕੱਟੀ ਗਈ ਵੀਡੀਓ, ਕੱਟੀ ਗਈ, ਕੱਟ ਦੇ ਕੱਟ ਦੇ ਬਸ ਠੀਕ ਆ। ਉਹ ਹਿਸਾਬ ਰਹਿਣਾ ਤੇ ਰੱਖਣੀ ਹੈ, ਹਿਸਾਬ ਰਹਿਣਾ ਤੇ ਰੱਖਣੀ।
ਮੇਰੇ ਕਨੀ ਕਾਹਦਾ ਵੀਡੀਓ ਤਾਂ ਕੱਟਤੀ ਉਹਨੇ।
ਵੀਡੀਓ ਤਾਂ ਕੱਟੀ ਗਈ, ਕੱਟਤੀ ਵੀਡੀਓ। ਆ ਦੇਖ ਬੁੜਾ ਲੈ ਕੇ ਛੋਟਾ ਸੌਦਾ ਖਾਸਾ ਲੱਗ ਗਿਆ।
ਹਾਂ, ਕਿੰਨਾ ਉਹੀ ਬਣਾਣਾ ਕੰਜਰ ਦਿਆ।
ਓਏ ਕਿਉਂ ਬਣਾ ਦਿੰਦਾ, ਹੱਟੀ ਤੋਂ ਲੈ ਕੇ ਆਏਗਾ।
ਹਾਂ, ਉਹ ਗੱਪ ਮਾਰੀ ਜਾਣਾ।
ਗੱਪ ਨਹੀਂ ਗੁੱਪ ਨਹੀਂ ਹੈਗਾ, ਮੇਰੀ ਗੱਲ ਸੁਣ, ਉਹਨੂੰ ਕਹਿ ਦੀ ਹੁਣ ਕਣਕ ਕੁਣਕ ਵੱਢ ਲਈ, ਪੈਸੇ ਦੇ ਜੂਗਾ।
ਹਾਂ, ਕਿੰਨੇ ਆ?
ਆਹੀ ਤਿੰਨ ਕੁ ਹਜ਼ਾਰ ਰੁਪਈਆ ਹੈਗਾ।
ਹੂੰ, ਤਿੰਨ ਹਜ਼ਾਰ ਕੰਜਰ ਦਿਆ, ਸਾਡਾ ਸਾਰਾ ਲਾਣਾ ਨਹੀਂ ਖਾਂਦਾ ਤਿੰਨ ਹਜ਼ਾਰ।
ਖਾਲਾ ਲਾਣਾ ਸਾਲਾ ਤੜਕੇ ਦਾ ਕੋਲਾ ਲਾ ਲੈਣਾ ਮੂੰਹ ਨੂੰ।
ਕੀ ਲੈ ਕੇ ਗਿਆ
ਗੁੜ ਗਿਆ ਗਾ, ਚਾਹ ਪੱਤੀ ਗਿਆ, ਆਹੀ ਗਿਆ ਸਮਾਨ।
ਪਤੰਦਰ ਦਾ? ਅਠਾਰਾਂ ਸੌ ਤਾਂ ਅੰਗੂਰ ਹੀ ਖਵਾ ਦੇ ਤੈਨੂੰ ਮੈਂ।
ਉਹ ਤੇਰੇ ਮੂੰਹ ਤੇ ਸਟਿੰਗਾ ਪੀਂਦਾ ਪੀਂਦਾ ਕਿਉਂ ਨਹੀਂ?
ਹਾਂ, ਮੈਂ ਤਾਂ ਪੀਂਦਾ ਹੀ ਨਹੀਂ। ਹਾਂ, ਫਿਰ ਤੂੰ ਸਟਿੰਗ ਵੇਚਦਾ
ਹਾਂ ਸਟਿੰਗ ਤਾਂ ਖਰੋਂ ਪਰਦੇ ਨਾਲ ਵੇਚਦੀ ਦੀ ਆਉਂਦਾ, ਪਿੰਡ ਚ ਮਨਾਹੀ ਕੀਤੀ ਹੋਈ ਹੈ।
ਹੈਂ? ਫੇਰ ਤੂੰ ਮਨਾਹੀ ਕਰੀ ਆ ਫਿਰ ਕੰਜਰ ਦਾ ਸਟਿੰਗ ਵੇਚਦਾ, ਮੈਂ ਤੇਰੀ ਸ਼ਿਕਾਇਤ ਕਰੂੰ ਨਹੀਂ, ਖਾਤਾ ਜਾਂ ਕਲੀਅਰ ਕਰ ਦੇ।
ਖਾਤਾ ਜਾ ਕੇ ਲਈ ਐ ਨਾ ਕਰਿਆ, ਧੱਕਾ ਕਰਦਾ।
ਹੈਂ, ਐ ਨਾ ਕਰ ਤੂੰ, ਬਾਹਲਾ ਲਿਖਦਾ ਨਾ ਤਿੰਨ ਹਜ਼ਾਰ ਹੀ ਲਿਖਦਾ ਨਾ ਤੂੰ।
ਹਾਂ ਚੱਲ ਆ ਅੰਗੂਰ ਮੇਰੇ ਨੇ,
ਹਾਂ, ਇਹ ਅੰਗੂਰ ਤੇਰੇ ਨੇ, ਇਹ ਖਾ ਲਾ।
ਮੇਰੀ ਪੁਸ਼ਪਾ ਖਾਊਗੀ।
ਹੈਂ ਪੁਸ਼ਪਾ ਭਾਬੀ
ਹਾਂ ਹਾਂ ਆਂਟੀ ਦਾ ਤੇਰੀ ਆਲਾ ਭਾਬੀ ਦਾ, ਤੇਰੇ ਪਿਓ ਦੀ ਭਾਬੀ ਲੱਗਦੀ ਹੈਗੀ, ਤਾਂ ਨਾ ਜਾਇਆ ਕਰ।
ਆਏ ਕਹਿੰਦਾ ਮੈਂ ਵੀ ਭਾਬੀ ਕਹਿ ਕਰੂੰ,
ਐ ਦੱਸ, ਤੇਰੇ ਪਿਓ ਦੀ ਭਾਬੀ ਹੈ, ਤੇਰੀ ਭਾਬੀ ਹੈ।
ਉਹ ਬਾਬਾ ਬਣ ਜੂ।
ਚੱਲ ਚੰਗਾ ਫਿਰ ਹੈ।
ਹੈ ਜਾਨਾ।
ਲਾਈਟ ਆ ਗਈ ਹੋਊਗੀ, ਗਾਹਕ ਮੁੜ ਦੇਣਗੇ ਹੱਟੀ 'ਤੇ।
ਓਏ ਯਾਰ, ਕੀ ਕਰੇਗਾ ਹੱਟੀ ਤੇ ਆ ਕੇ? ਇੱਥੇ ਮੇਰੀ ਗੱਲ ਸੁਣ, ਚੰਗੇ ਦਰਖਤ ਲੱਗਿਆ, ਸਕੂਨ ਆ, ਮੋਟਰ ਤੇ ਬੈਠਾ, ਕੰਜਰ ਦੇ ਹੱਟੀ ਤੇ ਕੀ ਕਰਨਾ ਤੂੰ ਜਾ ਕੇ?
ਹੱਟੀ ਦੇ ਪੈਸੇ ਕਮਾਊਂਗਾ। ਤੂੰ ਤਾਂ ਹੁਣ ਕਣਕ ਵੱਢ ਲਈ, ਰੁਪਈਏ ਜੇਬ 'ਚ ਪਾ ਲੇ, ਤੈਨੂੰ ਤਾਂ ਔੜਦੀਆਂ ਨੇ ਹੁਣ ਗੱਲਾਂ।
ਪੈਸੇ ਓਏ ਓਏ ਕੰਜਰ ਦੇ ਕਾਹਦੇ ਪਾਲੇ ਯਾਰ, ਛੇ ਮਹੀਨੇ ਐਂ ਖੜੀ ਰਹਿੰਦੀ ਆ ਫਸਲ, ਉਧਰੋਂ ਰੱਬ ਡਰਾਉਂਦਾ, ਉਧਰੋਂ ਲਾਈਟ ਡਰਾ ਦਿੰਦੀ ਆ ਸਾਨੂੰ, ਤਾਂ ਹੀ ਤਾਂ ਤੇਰੀ ਹੱਟੀ ਤੇ ਨਹੀਂ ਲਾਈਟ ਆਉਂਦੀ।
ਹੋਰ ਇੱਕ ਇੱਕ ਦਿਨ ਨੁਕਸਾਨ ਵੀ ਬਾਹਲਾ ਹੋ ਗਿਆ ਨਾ ਜੋ।
ਨੁਕਸਾਨ ਬੜਾ ਹੋ ਗਿਆ ਐਤਕੀ, ਤਾਂ ਹੀ ਤਾਂ ਡਰ ਡਰ ਕੇ ਦਾ ਟਾਈਮ ਨਾ ਲਿਆ।
ਹੋਰ ਡਰ ਕੇ ਟਾਈਮ ਲੰਘਣਾ,
ਤੂੰ ਤਾਂ ਕੰਜਰ ਦੇ ਤੜਕੇ ਦਾ ਰੱਖ ਲੈਂਦਾ ਉਹ ਕਰਕੇ ਪੂਰਾ, ਮੇਰੇ ਵਰਗੇ ਨੂੰ ਆ ਕੇ ਉਹਦੀ ਮੁੰਨ ਦਾ ਨਾ ਐ ਲੈ।
ਮੂੰਹ 'ਚ ਪਾਉਂ। ਕੱਟ ਦੇ।